ਆਓ ਜੀ, thank you.
Dhillon ਸਾਹਿਬ, ਇੱਕ ਮਿੰਟ ਜੀ, ਢਿੱਲੋਂ ਸਾਹਿਬ।
ਆ ਨਵੀਂ ਦੇ ਦੇ ਬੇਟਾ।
ਨਹੀਂ ਨਹੀਂ, ਹੋਰ ਕੰਮ ਵੱਡੇ
ਆਜੋ, ਬੈਠੋ ਬੇਟਾ। ਮੈਂ ਮੈਂ ਭੇਜ
ਆ ਜਾ ਇੱਧਰ ਆ ਯਾਰ, ਕੋਈ ਨਹੀਂ, ਫੋਟੋ ਲਾਉਣ ਤੋਂ।
ਅੱਜ ਤਾਂ ਸਿਰਫ ਆਏ ਆ
ਆ ਅੱਗੇ ਆ ਇੱਕ ਮਿੰਟ।
ਆਪਦੇ ਯਾਰਾਂ ਦੋਸਤਾਂ ਨੂੰ, ਆਪਦੇ ਸਾਰੇ ਵਰਕਰਾਂ ਨੂੰ, ਆਪਦੇ ਭਰੱਪੇ ਵਾਲੇ ਸੱਜਣਾ ਨਾਲ ਕੋਈ ਦੁੱਖ ਸੁੱਖ ਦੀਆਂ, ਕੋਈ ਉਹਨਾਂ ਦੇ ਕਾਰੋਬਾਰ ਦੀਆਂ, ਕੋਈ ਇਲਾਕੇ ਦੇ ਮਸਲੇ ਦੀਆਂ ਗੱਲਾਂ ਕਰਨ ਵਾਸਤੇ, ਸਲਾਹ ਮਸ਼ਵਰਾ ਕਰਨ ਵਾਸਤੇ। ਸੋ ਅੱਜ ਤਾਂ ਸਿਰਫ ਇੱਕ ਕਿਸਮ ਦਾ ਮੇਲਾ ਗੇਲਾ ਹੀ ਹੈ, ਕੋਈ ਖਾਸ ਮਕਸਦ ਨਹੀਂ।
ਸਤਾਈ ਦੀਆਂ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਤੁਹਾਡਾ?
ਦੇਖੋ, ਮੈਂ ਤਾਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਵੀ ਤੇ ਖਾਸ ਕਰਕੇ ਇਲਾਕਾ ਨਿਵਾਸੀਆਂ ਨੂੰ ਵੀ ਕਿ ਸਤਾਈ ਵਿੱਚ ਸੋਚਣਾ ਹੈ ਦਸ ਵਾਰੀ ਕਿ ਇਲਾਕੇ ਦਾ ਕਿਸ ਗੱਲ ਵਿੱਚ ਫਾਇਦਾ ਹੈ, ਸਾਡੇ ਪਿੰਡ ਦਾ, ਸਾਡੇ ਸ਼ਹਿਰ ਦਾ ਕਿਸ ਗੱਲ ਵਿੱਚ ਫਾਇਦਾ ਹੈ, ਕਿਹੜੀ ਪਾਰਟੀ ਸਾਨੂੰ ਫਾਇਦਾ ਦੇ ਸਕਦੀ ਹੈ, ਕਿਹੜੀ ਪਾਰਟੀ ਪੰਜਾਬ ਨੂੰ ਸਹੀ ਰਾਹਾਂ ਤੇ ਲੈ ਕੇ ਜਾ ਸਕਦੀ ਹੈ, ਕਿਉਂਕਿ ਅੱਜ ਜਿਹੜੇ ਪੰਜਾਬ ਦੇ ਹਾਲਾਤ ਬਣੇ ਹੋਏ ਹੈ ਉਹ ਬੜੇ ਚਿੰਤਾਜਨਕ ਹੈ ਤੇ ਇਹਨਾਂ ਮੁਸ਼ਕਲਾਂ ਵਿੱਚੋਂ ਕੱਢਣ ਵਾਸਤੇ ਮੈਂ ਸਮਝਦਾ ਕਾਂਗਰਸ ਪਾਰਟੀ ਹੈ ਜਿਹੜੀ ਪੰਜਾਬੀਆਂ ਦਾ ਤੇ ਪੰਜਾਬ ਦਾ ਸਾਥ ਦੇ ਸਕਦੀ।